ਬਹੁਤ ਪਿਆਰ ਦਿੱਤਾ ਹੈ, ਯਾਦ ਰੱਖਿਓ। ਤੇ ਚਿੱਠੀ ਦੇ ਰੂਪ ਅੰਦਰ ਹੁਕਮਨਾਮਾ ਭੇਜਿਆ ਜਾਂਦਾ ਹੈ ਧੰਨ ਗੁਰੂ ਤੇਗ ਬਹਾਦਰ ਜੀ ਨੂੰ। ਅਸਾਮ ਦੇ ਢਾਕੇ ਦੇ ਅੰਦਰ ਸਿੱਖੀ ਦੇ ਪ੍ਰਚਾਰ ਤੇ ਨੇ ਸੋਲਾਂ ਸੌ ਛਿਆਹਠ ਅੰਦਰ ਤੇ ਕਿਰਪਾਲੂ ਨੂੰ ਸੁਨੇਹਾ ਦਿੱਤਾ ਕਿ ਤੁਹਾਡੇ ਘਰ ਫਰਜ਼ੰਦ ਆਇਆ ਹੈ, ਤੇ ਮਹਾਰਾਜ ਨੇ ਕਿਹਾ ਜੀ ਇਹਦਾ ਨਾਮ ਰੱਖਿਓ ਗੋਬਿੰਦ ਰਾਏ। ਉਸ ਵੇਲੇ ਰਹਿਤਨਾਮਿਆਂ ਚੋਂ ਕੁਝ ਹੁਕਮਨਾਮੇ ਵੀ ਲਿਖੇ, ਇਹਦੀ ਪਾਂਦੀ ਨਾ ਪਾਂਦੀ ਪਾਣਾ, ਕਿਸੇ ਨੂੰ ਸਿਰ ਨਾ ਬਿਠਾਣਾ, ਭਾਵ ਇਹਨੂੰ ਚੜ੍ਹਦੀ ਕਲਾ ਵਾਲੇ ਸੰਦੇਸ਼ ਦੇ ਕੇ ਰੱਖਣੇ। ਏਦਾਂ ਦਾ ਵੀਰ ਰਸ ਤੇ ਜੁਝਾਰੂ ਸ਼ਬਦ ਉਹਨਾਂ ਵਰਤੇ। ਇਧਰੋਂ ਇਸਲਾਮ ਦੀ ਦੁਨੀਆ ਦਾ ਮੰਨਿਆ ਪ੍ਰਮੰਨਿਆ ਫਕੀਰ ਹੈ, ਜਿਹਨੂੰ ਹਿਸਟਰੀ ਚ ਆਪਾਂ ਪੜ੍ਹਦੇ ਹਾਂ ਜੀ ਭੀਖਣ ਸ਼ਾਹ ਫਕੀਰ। ਇਹ ਕੁੜਾਮ ਦੇ ਇਲਾਕੇ ਦੇ ਅੰਦਰ ਠਸਕਾ ਤੇ ਕੁੜਾਮ ਇੱਕ ਆਮ ਇਲਾਕਾ ਨਹੀਂ ਹੈ ਜੀ, ਅੰਬਾਲੇ ਦੀ ਰਿਆਸਤ ਦੇ ਪਿੰਡ ਹੈ ਕੁੜਾਮ ਤੇ ਠਸਕਾ। ਇੱਥੇ ਇਸਲਾਮ ਦੀ ਦੁਨੀਆ ਦਾ ਮੰਨਿਆ ਪ੍ਰਮੰਨਿਆ ਫਕੀਰ ਰਹਿੰਦਾ ਹੈ, ਜਿਹਨੂੰ ਹਿਸਟਰੀ 'ਚ ਭੀਖਣ ਸ਼ਾਹ ਫਕੀਰ ਲਿਖਿਆ। ਜਦੋਂ ਤੁਸੀਂ ਕਦੀ ਭੀਖਣ ਸ਼ਾਹ ਦੀ ਬਾਇਓਗ੍ਰਾਫੀ ਤੌਰ ਦੇ ਉੱਤੇ ਰਿਸਰਚ ਕਰੋਗੇ, ਇਹਨਾਂ ਦਾ ਜਿਹੜਾ ਪਰਿਵਾਰ ਹੈ ਨਾ ਜੀ, ਉਹ ਸਾਈਂ ਮੀਆਂ ਮੀਰ ਦੀ ਕੁਲ ਵਿੱਚੋਂ ਆਉਂਦਾ ਹੈ। ਖੈਰ ਮੈਂ ਫਿਰ ਲੜੀ ਤੇ ਆਵਾਂ। ਭੀਖਣ ਸ਼ਾਹ ਪੰਜ ਵਕਤ ਦਾ ਨਮਾਜ਼ੀ ਹੈ, ਰੋਜ਼ ਖੁਦਾ ਨੂੰ ਯਾਦ ਕਰਦਾ ਹੈ। ਇਹਦੇ ਬਹੁਤ ਸਾਰੇ ਮੁਰੀਦ ਇਹਦੇ ਕੋਲ ਰਹਿੰਦੇ ਆ। ਤੇ ਅੱਜ ਭੀਖਣ ਸ਼ਾਹ ਫਕੀਰ ਬਾਈ ਦਸੰਬਰ ਵਾਲੀ ਅੰਮ੍ਰਿਤ ਵੇਲੇ ਦੀ ਰਾਤ ਹੈ, ਅੰਮ੍ਰਿਤ ਵੇਲੇ ਉੱਠਿਆ ਜੀ। ਇਹ ਅੱਜ ਆਪਣੇ ਮੁਰੀਦਾਂ ਨੂੰ ਨਾਲ ਲਿਆ। ਇਹਨੇ ਪਹਿਲੀ ਨਮਾਜ਼ ਅਦਾ ਕਰਨ ਤੋਂ ਪਹਿਲਾਂ ਅੱਜ ਪੂਰਬ ਵਾਲੀ ਸਾਈਡ ਕਿੰਨੇ ਵਾਰੀ ਲੰਮਿਆਂ ਪੈ ਪੈ ਕੇ ਡੰਡੌਤ ਕਰਦਾ ਹੈ, ਕਦੀ ਆਪਣੇ ਮੱਥੇ ਨੂੰ ਮਿੱਟੀ ਚੁੱਕ ਕੇ ਲਾਉਂਦਾ ਹੈ, ਕਦੀ ਦੋਵੇਂ ਹੱਥ ਉੱਪਰ ਚੁੱਕ ਕੇ ਉੱਚੀ ਉੱਚੀ ਪੜ੍ਹਦਾ ਹੈ, ਖੁਦਾਏ ਨੂਰ ਖੁਦਾਏ ਨੂਰ। ਇੰਨੇ ਪਿਆਰ ਨਾਲ ਸ਼ਬਦ ਵਰਦਾ ਪਿਆ ਵਾ। ਯਾਦ ਰੱਖਿਓ ਜੀ, ਇਸਲਾਮ ਦੀ ਸ਼ਰ੍ਹਾ ਨੂੰ ਜਦੋਂ ਤੁਸੀਂ ਪੜ੍ਹੋਗੇ, ਇਸਲਾਮ ਕਦੀ ਵੀ ਪੂਰਬ ਵੱਲ ਸਿਜਦਾ ਨਹੀਂ ਕਰਦਾ। ਇਸਲਾਮ ਦੀ ਸ਼ਰ੍ਹਾ ਪੜ੍ਹੋਗੇ, ਉਹ ਕਦੀ ਵੀ ਪੂਰਬ ਵਾਲੀ ਸਾਈਡ ਨਹੀਂ ਸਿਜਦਾ ਕਰਦਾ। ਬਾਣੀ ਦਾ ਸ਼ਬਦ ਲੈ ਲਈਏ ਆਪਾਂ। ਮਹਾਰਾਜ ਕਹਿੰਦੇ ਦੱਖਣ ਦੇਸ਼ ਹਰੀ ਕਾ ਵਾਸਾ, ਪਸ਼ਚਮ ਅੱਲ੍ਹਾ ਠੌਰ ਮੁਕਾਮਾ। ਕਿਉਂਕਿ ਉਹ ਪੱਛਮ ਵਾਲੀ ਸਾਈਡ ਨੂੰ ਆਪਣੀ ਸ਼ਰਧਾ ਦਾ ਵੇਗ ਰੱਖਦੇ ਆ ਤੇ ਵੱਖ-ਵੱਖ ਦਿਸ਼ਾਵਾਂ ਵੱਲ ਨਹੀਂ, ਕਿਉਂਕਿ ਇੱਕ ਖਾਸ ਪੈਮਾਨਾ ਉਹਨਾਂ ਦਾ ਹੈ। ਪਰ ਇਹ ਤੇ ਆਪਣੀ ਸਿੱਖ ਸਿੱਖੀਜ਼ਮ ਅੰਦਰ ਹੈ ਕਿ ਉਹ ਨਿਰਗੁਣ ਤੇ ਸਰਗੁਣ ਦੀ ਖੇਡ ਨੂੰ ਦੇਖਿਆ ਜਾਂਦਾ, ਨਿਰਗੁਣ ਆਪ ਸਰਗੁਣ ਵੀ ਉਹੀ। ਇਹ ਤੇ ਸਿੱਖੀ ਦੇ ਅੰਦਰ ਹੈ ਕਿ ਰਮਿਆ ਹੋਇਆ ਪ੍ਰਮਾਤਮਾ ਨੂੰ ਪੂਰੀ ਮਾਨਵਤਾ ਦੇ ਅੰਦਰ ਦੇਖਣਾ।
ਅੱਜ ਇਹਨੇ ਚੜ੍ਹਦੇ ਵਾਲੇ ਪਾਸੇ ਵਾਰ-ਵਾਰ ਸਿਜਦੇ ਕੀਤੇ, ਇਧਰਲੇ ਪਾਸੇ ਵੱਲ ਮੂੰਹ ਕਰਕੇ ਖੁਦਾ ਦੀ ਨਮਾਜ਼ ਅਦਾ ਕੀਤੀ ਤੇ ਖੁਦਾ ਨੂੰ ਸਿਜਦਾ ਕੀਤਾ। ਯਾਦ ਰੱਖਿਓ, ਇਹਦੇ ਨਾਲ ਵਾਲੇ ਮੁਰੀਦਾਂ ਨੇ ਸਵਾਲ ਕੀਤਾ, ਕਹਿਣ ਲੱਗੇ, ਪੀਰ ਜੀ, ਅਸਾਂ ਵੀ ਇੱਕ ਗੱਲ ਜ਼ਰੂਰ ਦੱਸਿਓ, ਅਸੀਂ ਇਹ ਵੀ ਨਹੀਂ ਕਹਿ ਸਕਦੇ ਕਿ ਤੁਸੀਂ ਕੁਤਾਹੀ ਕੀਤੀ ਹੈ, ਗਲਤੀ ਕੀਤੀ ਹੈ, ਕਿਉਂਕਿ ਤੁਸੀਂ ਤੇ ਯਾਦ ਰੱਖੋ ਪੀਰ ਹੈ ਤੇ ਪੀਰ ਤੇ ਹਰ ਇੱਕ ਨੁਕਤੇ ਨੂੰ ਜਾਣਦੇ, ਕੱਲਾ ਪੀਰ ਨਹੀਂ, ਤੁਸੀਂ ਫਕੀਰ ਹੈ। ਸਾਨੂੰ ਇਹ ਦੱਸੋ ਕਿ ਤੁਹਾਡੀ ਮੌਜ ਕੀ ਹੈ? ਅੱਗੇ ਤੁਸੀਂ ਰੋਜ਼ ਦੂਜੀ ਸਾਈਡ ਵੱਲ ਸਿਜਦਾ ਕਰਦੇ ਆ, ਅੱਜ ਤੋਂ ਤੁਸੀਂ ਪੂਰਬ ਵਾਲੀ ਸਾਈਡ ਹੀ ਸਿਜਦਾ ਕਿਉਂ ਕਰਦੇ ਆ? ਤੇ ਭੀਖਣ ਸ਼ਾਹ ਫਕੀਰ ਦੀਆਂ ਅੱਖਾਂ ਚੋਂ ਦੀਦਾਰ ਲੈਣ ਦੀ ਉਮੀਦ ਤੇ ਯਾਦ ਰੱਖਿਓ ਜੀ, ਪਿਆਰ ਦੇ ਹੰਝੂ ਨਿਕਲ ਤੁਰੇ। ਮੁਰੀਦਾਂ ਸ਼ਬਦ ਵਰਤਿਆ, ਪੁਰਾਤਨ ਜਨਮ ਸਾਖੀ ਸੌ ਸਾਖੀ ਦੇ ਸ਼ਬਦ ਨੇ, ਉਹਨੇ ਸ਼ਬਦ ਵਰਤੇ, ਅਸਾਂ ਕੋਈ ਗਲਤ ਤੇ ਨਹੀਂ ਬੋਲਿਆ? ਕਹਿਣ ਲੱਗੇ ਨਹੀਂ। ਤੇ ਭੀਖਣ ਸ਼ਾਹ ਨੇ ਸ਼ਬਦ ਵਰਤੇ ਜੀ, ਕਹਿਣ ਲੱਗੇ, ਜਿਹਦੀ ਮੈਂ ਲੰਬੇ ਅਰਸੇ ਤੋਂ ਉਡੀਕ ਕਰਦਾ ਸੀ, ਉਹ ਪਟਨੇ ਦੀ ਧਰਤੀ ਦੀ ਉੱਤੇ ਮਾਤ ਗੁਜਰ ਕੌਰ ਦੀ ਕੁੱਖੋਂ ਤੇ ਗੁਰੂ ਤੇਗ ਬਹਾਦਰ ਦੇ ਘਰ ਆ ਟਿਕਿਆ। ਉਹਨਾਂ ਸ਼ਬਦ ਵਰਤੇ, ਕੌਣ? ਕਹਿੰਦੇ ਦੋ ਜਹਾਨਾਂ ਦਾ ਵਾਲੀ ਗੋਬਿੰਦ ਰਾਏ ਆਇਆ। ਤੇ ਯਾਦ ਰੱਖਿਓ ਜੀ, ਆਪਣੀ ਭੁੱਖ ਤੇ ਪਿਆਸ ਨੂੰ ਛੱਡ ਕੇ ਆਪਣੇ ਮੁਰੀਦਾਂ ਨੂੰ ਨਾਲ ਲਿਆ ਜੀ। ਭੁੱਖ ਤੇ ਪਿਆਸ ਦਾ ਮਤਲਬ ਆਪਣੇ ਤਨ ਦੀ ਕੋਈ ਪਰਵਾਹ ਨਹੀਂ ਕੀਤੀ, ਆਪਣੀ ਬਜ਼ੁਰਗੀ ਦੀ ਕੋਈ ਪਰਵਾਹ ਨਹੀਂ ਕੀਤੀ। ਤੇ ਭੀਖਣ ਸ਼ਾਹ ਫਕੀਰ ਆਪਣੇ ਮੁਰੀਦਾਂ ਨੂੰ ਨਾਲ ਲੈ ਕੇ ਆਪਣੇ ਪੈਦਲ ਪੰਧ ਨੂੰ ਪਟਨੇ ਦੀ ਧਰਤੀ ਤੇ ਲੈ ਕੇ ਤੁਰੇ। ਤੇ ਪਟਨੇ ਜਾ ਕੇ ਜਦੋਂ ਬੂਹਾ ਖੜਕਾਇਆ, ਮਾਮਾ ਕਿਰਪਾਲ ਚੰਦ, ਮਿਹਰ ਚੰਦ ਤੇ ਸਨਮਾਨਯੋਗ ਮਾਂ ਮਾਤਾ ਨਾਨਕੀ ਤੇ ਇਹਨਾਂ ਦੇ ਪਰਿਵਾਰ ਨੇ ਜਦੋਂ ਬੂਹਾ ਖੋਲਿਆ, ਹੁਣ ਯਾਦ ਰੱਖੋ, ਮੈਂ ਫਿਰ ਇੱਥੇ ਦੋ ਗੱਲਾਂ ਕਹਾਂ। ਭੀਖਣ ਸ਼ਾਹ ਫਕੀਰ ਇਸਲਾਮ ਦੀ ਦੁਨੀਆ ਦਾ ਮੰਨਿਆ ਪਰਮੰਨਿਆ ਫਕੀਰ ਹੈ, ਕੋਈ ਆਮ ਨਹੀਂ ਆ, ਕਿਉਂਕਿ ਅੰਬਾਲੇ ਦੇ ਇਲਾਕੇ 'ਚ ਹੀ ਮਾਤਾ ਗੁਜਰ ਕੌਰ ਦਾ ਪੇਕਾ ਘਰ ਹੈ ਤੇ ਅੰਬਾਲੇ ਦੇ ਇਲਾਕੇ ਦੇ ਅੰਦਰ ਹੀ ਭੀਖਣ ਸ਼ਾਹ ਫਕੀਰ ਰਹਿੰਦਾ ਹੈ। ਕਿਉਂਕਿ ਸਤਿਕਾਰ ਤੇ ਆਪਣੇ ਆਪ ਹੈ, ਕਿਉਂਕਿ ਧਰਮ ਕੋਈ ਵੀ ਮਾੜਾ ਨਹੀਂ ਹੁੰਦਾ। ਜੇ ਕਿਸੇ ਕਲਾਸ ਦੇ ਦੋ ਚਾਰ ਵਿਦਿਆਰਥੀ ਗਲਤੀ ਕਰ ਜਾਣ, ਇਹਦਾ ਮਤਲਬ ਇਹ ਨਹੀਂ ਹੁੰਦਾ ਕਿ ਕੋਈ ਧਰਮ ਮਾੜਾ ਹੋ ਗਿਆ। ਇਹ ਤੇ ਆਪਣੇ ਵਿਚਾਰਕ ਮਤਭੇਦ ਪੈਦਾ ਹੋ ਸਕਦੇ ਆ। ਖੁਦਾ ਨੂੰ ਪਿਆਰ ਕਰਨ ਵਾਲੇ ਹਰ ਧਰਮ ਵਿੱਚ ਹੋਇਆ। ਠੀਕ ਹੈ, ਕਿਸੇ ਦਾ ਰਾਹ ਆਪਣਾ ਤੇ ਕਿਸੇ ਦਾ ਰਾਹ ਆਪਣਾ। ਇਸਲਾਮ ਦੀ ਦੁਨੀਆ ਦਾ ਫਕੀਰ ਹੈ। ਭੀਖਣ ਸ਼ਾਹ ਫਕੀਰ ਨੂੰ ਜਦੋਂ ਦੇਖਿਆ, ਮਾਮਾ ਕਿਰਪਾਲ ਚੰਦ ਨੇ ਬਹੁਤ ਪਿਆਰ ਦਿੱਤਾ, ਕਿਉਂਕਿ ਘਰ ਆਏ ਮਹਿਮਾਨ ਨੂੰ ਹਮੇਸ਼ਾ ਸਤਿਕਾਰ ਦਿੱਤਾ ਜਾਂਦਾ, ਨਫ਼ਰਤ ਦੀਆਂ ਅੱਖਾਂ ਨਾਲ ਤੇ ਤੱਕਿਆ ਕੋਈ ਨਾ। ਤੇ ਭੀਖਣ ਸ਼ਾਹ ਫਕੀਰ ਨੂੰ ਸ਼ਬਦ ਵਰਤੇ, ਫਕੀਰ ਜੀ ਤੁਸੀਂ ਕੀ ਛਕਣਾ ਚਾਹੁੰਦੇ ਆ? ਯਾਦ ਰੱਖੋ, ਪਿਆਰ ਨਾਲ ਇੱਕੋ ਸ਼ਬਦ ਵਰਤ ਕੇ ਕਹੇ, ਰੋਟੀ ਵੀ ਛੱਡ ਤੁਰਿਆ, ਪਾਣੀ ਦੀ ਪਿਆਸ ਵੀ ਕੋਈ ਨਹੀਂ ਆ, ਮੈਂ ਇੱਕੋ ਆਸ ਲੈ ਕੇ ਤੁਰਿਆ, ਜਿਹੜਾ ਤੇਰੇ ਘਰ ਅੰਦਰ ਆਇਆ ਮੈਂ ਉਹਦੇ ਦੀਦਾਰ ਕਰਨੇ ਚਾਹੁੰਦਾ ਹਾਂ। ਸ਼ਬਦ ਦੇਖੋ ਜੀ, ਜਿਹੜਾ ਤੁਸਾਂ ਦੇ ਘਰ ਆਇਆ ਮੈਂ ਉਹਦੇ ਦੀਦਾਰ ਕਰਨੇ ਆ। ਤੇ ਪਰਿਵਾਰ ਦੀਆਂ ਅੱਖਾਂ ਨੇ ਸ਼ਬਦ ਵਰਤੇ, ਕਹਿਣ ਲੱਗੇ ਉਹ ਬਹੁਤ ਛੋਟਾ ਹੈ। ਤੇ ਯਾਦ ਰੱਖੋ, ਭੀਖਣ ਸ਼ਾਹ ਨੇ ਸ਼ਬਦ ਵਰਤੇ, ਕਹਿਣ ਲੱਗੇ ਤੁਸੀਂ ਕੇਵਲ ਸਰੀਰ ਤੱਕਦੇ ਆ, ਤੁਸੀਂ ਰੂਹਾਨੀਅਤ ਤੌਰ ਤੇ ਦੇਖਿਓ, ਉਹਦੇ ਵਰਗਾ ਦੁਨੀਆ 'ਚ ਕੋਈ ਵੀ ਨਹੀਂ ਹੋਏਗਾ। ਤੇ ਖੁਦਾ ਦੀ ਹਸਤੀ ਨੂੰ ਜਦੋਂ ਪੜ੍ਹਾਂਗੇ ਤੇ ਯਾਦ ਰੱਖੋ, ਆਪਾਂ ਰੋਜ਼ ਪੜ੍ਹਦੇ ਹਾਂ, ਸਿੱਖੋ ਜਾਪ ਸਾਹਿਬ ਨੂੰ ਕਦੀ ਪੜ੍ਹਿਓ, ਮਹਾਰਾਜ ਦੀ ਹਸਤੀ ਜਾਣਿਓ। ਤੇ ਮਹਾਰਾਜ ਨੇ ਕਿੰਨੇ ਪਿਆਰ ਨਾਲ ਸ਼ਬਦ ਵਰਤੇ, ਚੱਕਰ ਚਿਹਨ ਅਰ ਵਰਨ ਜਾਤ ਅਰ ਪਾਤ ਨਹਿ ਜੇ, ਰੂਪ ਰੰਗ ਅਰ ਰੇਖ ਪੇਖੂ ਕਹਿ ਨ ਸਕਤ ਕਹੇ, ਅਚਲ ਮੂਰਤ ਅਨੁਭਵ ਪ੍ਰਕਾਸ਼ ਅਮਿਤੋਜ ਕਹਿਜੈ, ਕੋਟ ਇੰਦਰ ਇੰਦਰਾਨ ਸ਼ਾਹ ਸ਼ਹਾਨ ਗਲਿਜੈ, ਤ੍ਰੈ ਪਵਨ ਮਹੀਪ ਸੁਰ ਨਰ ਅਸੁਰ ਨੇਤ ਨੇਤ ਬੰਟਨ ਕਹਿ ਤਬ ਸਰਬ ਨਾਮ ਕਥੈ ਕਵਣ ਕਰਮ ਨਾਮ ਵਰਨ ਸੋ ਮਤ ਪੁਯੰਤ ਪ੍ਰਿਆਤ ਛੰਦ ਨਮਸਤਵੰ ਅਕਾਲੇ ਨਮਸਤਵੰ ਕਿਰਪਾਲੇ। ਯਾਦ ਰੱਖਿਓ, ਕਹਿਣ ਲੱਗੇ ਅਸੀਂ ਖੁਦਾ ਦੇਖ ਕੇ ਆਏ ਹਾਂ, ਸਰੀਰ ਨਹੀਂ ਆ। ਤੇ ਭਾਈ ਗੁਰਦਾਸ ਜੀ ਨੇ ਸ਼ਬਦ ਕੀ ਵਰਤੇ? ਪ੍ਰਾਣ ਮੀਤ ਪਰਮਾਤਮਾ ਪਰਖੋਤਮ ਪੂਰਾ, ਉਹ ਤੇ ਬਿਲਕੁਲ ਪੂਰਾ ਹੈ, ਤੁਸੀਂ ਕਿਹੜੀ ਸੁਰਤ ਲੈ ਕੇ ਟਿਕੇ ਆ? ਤੇ ਉਹਨਾਂ ਸ਼ਬਦ ਵਰਤੇ ਜੀ, ਜਿਹੜਾ ਲਾਲ ਮਾਤਾ ਗੁਜਰੀ ਦੀ ਕੁੱਖ ਦਾ ਜਾਇਆ ਤੇ ਗੁਰੂ ਤੇਗ ਬਹਾਦਰ ਦੇ ਘਰ ਆਇਆ, ਭੀਖਣ ਸ਼ਾਹ ਸ਼ਬਦ ਵਰਦਾ ਹੈ, ਕਹਿੰਦੇ ਭਲਿਆ ਉਹ ਆਮ ਨਹੀਂ ਆ। ਯਾਦ ਰੱਖੀ, ਇਹਨੇ ਸੜਦੇ ਤੇ ਬਲਦੀ ਲੁਕਾਈ ਨੂੰ ਆਪਣੇ ਬੁੱਕਲ ਵਿੱਚ ਲੈ ਕੇ ਤੁਰਨਾ। ਯਾਦ ਰੱਖੋ, ਇਸਲਾਮ ਦੀ ਦੁਨੀਆ ਦਾ ਫਕੀਰ ਸ਼ਬਦ ਵਰਤ ਕੇ ਕਹਿੰਦਾ ਹੈ, ਕਿਉਂਕਿ ਉਹਨੂੰ ਪਤਾ ਹੈ ਕਿ ਜੇ ਦੁਨੀਆ ਦੇ ਅੰਦਰ ਨਾਨਕ ਦਾ ਦਰ ਐਸਾ ਜਿਹੜਾ ਮਾਨਵਤਾ ਨੂੰ ਇੱਕੋ ਗੱਲ ਵਿੱਚ ਪਰੋ ਕੇ ਰੱਖਦਾ, ਅਵਲ ਅੱਲ੍ਹਾ ਨੂਰ ਉਪਾਇਆ ਕੁਦਰਤ ਕੇ ਸਭ ਬੰਦੇ, ਏਕ ਨੂਰ ਤੇ ਸਭ ਜਗ ਉਪਜੈ ਕੌਣ ਭਲੇ ਕੋ ਮੰਦੇ। ਨਾਨਕ ਦਾ ਦਰ ਤੇ ਕਦੀ ਨਫ਼ਰਤ ਦੀਆਂ ਅੱਖਾਂ ਨਾਲ ਨਹੀਂ ਤੱਕਦਾ। ਭੀਖਣ ਸ਼ਾਹ ਫਕੀਰ ਨੇ ਸ਼ਬਦ ਵਰਤੇ, ਕਹਿਣ ਲੱਗੇ ਭਲਿਆ ਜਿਹੜਾ ਗੁਰੂ ਤੇਗ ਬਹਾਦਰ ਦੇ ਘਰ ਆਇਆ ਉਹਦੇ ਦੀਦਾਰ ਦੇ ਸਾਹਮਣੇ ਸਭ ਕੁਝ ਫਿੱਕਾ ਲੱਗਦਾ ਹੈ, ਕਿਉਂਕਿ ਜਦੋਂ ਬੰਦਾ ਰੂਹਾਨੀ ਤੌਰ ਤੇ ਟਿਕਦਾ ਜੀ, ਉਹ ਯਾਦ ਰੱਖਿਓ ਜੀ, ਉਹ ਸਰੀਰ ਨੂੰ ਜਿਉਂਦੇ ਰੱਖਣ ਵਾਸਤੇ ਛਕਦਾ ਹੈ ਤੇ ਉਹਦਾ ਮਕਸਦ ਇਹ ਨਹੀਂ ਹੁੰਦਾ ਕਿ ਖਾਣ ਲਈ ਜਿਉਣਾ।
ਸਰੀਰ ਨੂੰ ਜਿਉਂਦੇ ਰੱਖਣ ਲਈ ਲੋੜੀਂਦਾ ਭੋਜਨ ਹਰ ਬੰਦਾ ਛਕਦਾ ਹੈ। ਉਹ ਕਹਿਣ ਲੱਗਾ, ਭਲਿਆ, ਮੈਂ ਉਹਦੀ ਯਾਦ ਅੰਦਰ ਟਿਕਣਾ ਜਿਹਦੇ ਦੀਦਾਰ ਵਿੱਚੋਂ ਲੋਕ ਮਿਲਦਾ ਹੈ, ਜਿਹਦੇ ਦੀਦਾਰ ਚੋਂ ਪਰਲੋਕ ਦਾ ਸੁੱਖ ਮਿਲਦਾ ਹੈ। ਤੇ ਬਾਣੀ ਨੇ ਸ਼ਬਦ ਵਰਤੇ ਜੀ, ਨਾਮ ਰਸ ਪੀਆ ਰੇ ਜਿਹ ਰਸ ਬਿਸਰ ਗਏ ਰਸ ਔਰ, ਜਿਹਦੇ ਦੀਦਾਰ ਤੋਂ।
ਔਰ
ਤੇ ਆਪਾਂ ਸਿੱਖੋ ਰੋਜ਼ ਇਹ ਤਾਂਘ ਰੱਖ ਕੇ ਤੁਰਿਆ ਕਰੀਏ, ਅੰਦਰ ਸੱਚਾ ਨੇਹ ਲਾਇਆ ਪ੍ਰੀਤਮ ਆਪਣੇ, ਤਨ ਮਨ ਹੋਏ ਨਿਹਾਲ ਜਾਂ ਗੁਰ ਦੇਖਾਂ ਸਾਹਮਣੇ।
ਸਾਹਮਣੇ।
ਕਿ ਮਾਲਕ ਜੀ, ਤੇਰੇ ਦੀਦਾਰ ਕਰਿਆ ਮੇਰਾ ਤਨ ਤੇ ਮਨ ਤੈਨੂੰ ਮਹਿਸੂਸ ਕਰੇ। ਕਿ ਯਾਦ ਰੱਖਿਓ ਜੀ, ਸਾਡਾ ਇੱਥੇ ਬੈਠਣ ਦਾ ਮਕਸਦ ਫਿਰ ਸਫਲ ਹੋਵੇਗਾ।